ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. Haryana ਦੇ ਵਿੱਚ J B T vacancies ਦਾ Notification ਜਾਰੀ ਕੀਤਾ ਗਿਆ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, J B T ਦਾ ਜਿਹੜਾ Notification ਜਾਰੀ ਕੀਤਾ ਗਿਆ, ਇਹਦੇ ਵਿੱਚ ਤੁਹਾਨੂੰ ਜਿਹੜੀਆਂ ਕੁੱਲ ਵੈਕੈਂਸੀਜ਼ ਵੇਖਣ ਨੂੰ ਮਿਲਣਗੀਆਂ, ਉਹ ਹੈਗੀਆਂ ਨੇ ਜੀ ਲਗਭਗ ਲਗਭਗ ਪੰਦਰਾਂ ਸੌ, ਜਿਹਦੇ ਵਿੱਚ ਜਨਰਲ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਹੈਗੀਆਂ ਨੇ ਜੀ ਛੇ ਸੌ ਸੱਤ। ਇਹਨਾਂ ਛੇ ਸੌ ਸੱਤ ਪੋਸਟਾਂ ਦੇ ਵਿੱਚ ਪੰਜਾਬ ਦੇ ਉਹ ਕੈਂਡੀਡੇਟ ਵੀ ਅਪਲਾਈ ਕਰ ਸਕਦੇ ਆ ਜਿਹੜੇ ਕਿ ਇਹਨਾਂ ਦੇ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਕੰਪਲੀਟ ਕਰਦੇ ਆ। ਸੋ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈਗਾ ਜੀ, ਐਪਲੀਕੇਸ਼ਨ ਤੁਸੀਂ ਕਦੋਂ ਤੋਂ ਇਹਦਾ ਜਿਹੜਾ ਫਾਰਮ ਹੈਗਾ ਜੀ ਫਿਲ ਕਰ ਸਕਦੇ ਹੋ, ਸਾਰੀਆਂ ਗੱਲਾਂ ਦੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਹਰਿਆਣਾ ਵਿੱਚ ਜਿਹੜੀਆਂ J B T teacher, ਜਿਨ੍ਹਾਂ ਨੂੰ ਤੁਸੀਂ ਪੰਜਾਬ ਵਿੱਚ E T T teacher ਜਾਂ ਫਿਰ ਪ੍ਰਾਇਮਰੀ ਟੀਚਰ ਕਹਿੰਦੇ ਹੋ, ਇਹਨਾਂ ਟੀਚਰਸ ਦੀ ਜਿਹੜਾ ਵੈਕੈਂਸੀਜ਼ ਦਾ ਜਿਹੜਾ Notification ਹੈਗਾ ਜੀ, ਇਹ ਅੱਜ ਹੀ ਜਾਰੀ ਕੀਤਾ ਗਿਆ। ਅੱਜ ਮੈਂ ਨੌਂ ਅਗਸਤ ਦੋ ਹਜ਼ਾਰ ਚੌਵੀ ਨੂੰ ਇਹ ਵੀਡੀਓ ਰਿਕਾਰਡ ਕਰ ਰਿਹਾ ਐਂਡ ਬਾਰਾਂ ਅਗਸਤ ਤੋਂ ਤੁਸੀਂ ਇਹਨਾਂ ਫਾਰਮ ਦੇ ਵਿੱਚ ਆਨਲਾਈਨ ਅਪਲਾਈ ਕਰ ਸਕਦੇ ਹੋ। ਲਾਸਟ ਡੇਟ ਤੁਹਾਨੂੰ ਵੇਖਣ ਨੂੰ ਮਿਲੇਗੀ ਜੀ ਇੱਕੀ ਅਗਸਤ। ਤੇ ਜਦੋਂ ਆਪਾਂ ਫੀਸ ਦੀ ਗੱਲ ਕਰਦੇ ਹਾਂ, ਫੀਸ ਤੁਸੀਂ ਇੱਕੀ ਤੋਂ ਬਾਅਦ ਦੋ ਦਿਨ ਦਾ ਹੋਰ ਟਾਈਮ ਦਿੱਤਾ ਜਾਏਗਾ ਕਿ ਤੇਈ ਅਗਸਤ ਤੱਕ ਤੁਸੀਂ ਇਹਦੇ ਵਿੱਚ ਜਿਹੜੀ ਫੀਸ ਹੈਗੀ ਹੈ ਜੀ ਉਹ ਜਮ੍ਹਾਂ ਕਰਵਾ ਸਕਦੇ ਹੋ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਜੇਕਰ ਆਪਾਂ ਗੱਲ ਕਰੀਏ ਕਿ ਤੁਹਾਨੂੰ ਇੱਥੇ ਪੰਦਰਾਂ ਸੌ ਪੋਸਟਾਂ ਵੇਖਣ ਨੂੰ ਮਿਲਦੀਆਂ ਨੇ, ਇਹਦੇ ਬਾਰੇ ਤੁਸੀਂ ਸਮਝ ਗਏ ਹੋਣੇ ਆ। ਦਸਵੀਂ ਦੇ ਪੱਧਰ ਤੇ ਤੁਸੀਂ ਹਿੰਦੀ ਦਾ ਜਿਹੜਾ ਵਿਸ਼ਾ ਹੈਗਾ ਆ ਜਾਂ ਫਿਰ ਸੰਸਕ੍ਰਿਤ ਦਾ ਜਿਹੜਾ ਵਿਸ਼ਾ ਹੈਗਾ ਜੀ, ਉਹ ਤੁਸੀਂ ਜ਼ਰੂਰ ਪੜ੍ਹਿਆ ਹੋਵੇ। ਜੇਕਰ ਤੁਸੀਂ E T T ਕੀਤੀ ਹੋਈ ਹੈ, ਜਿਹਨੂੰ ਤੁਸੀਂ D L Ed ਵੀ ਕਹਿ ਦਿੰਦੇ ਹੋ, ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ, ਤੇ ਪਲੱਸ ਟੂ ਦੇ ਵਿੱਚ ਤੁਹਾਡੇ ਪੰਜਾਹ ਪ੍ਰਤੀਸ਼ਤ ਨੰਬਰ ਹੈਗੇ ਆ ਜੀ, ਫਿਰ ਵੀ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ। ਐਂਡ ਤੁਹਾਡੇ ਕੋਲ ਐਚ ਟੈਟ ਦਾ ਜਿਹੜਾ ਸਰਟੀਫਿਕੇਟ ਹੈਗਾ ਜੀ, ਜਿਹੜਾ ਕਿ ਇਹਨਾਂ ਦੁਆਰਾ ਲਿਆ ਜਾਂਦਾ, ਉਹ ਸਰਟੀਫਿਕੇਟ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ ਹੈ। ਸੋ ਇਹ ਦੋ ਦੋ ਤਿੰਨ ਚੀਜ਼ਾਂ ਨੇ ਜੀ ਜਿਹੜੀਆਂ ਕਿ ਤੁਹਾਡੇ ਕੋਲ ਕੰਪਲੀਟ ਹੋਣੀਆਂ ਚਾਹੀਦੀਆਂ ਨੇ। ਐਂਡ ਤੁਹਾਨੂੰ ਮੈਂ ਦੱਸ ਹੀ ਦਿੱਤਾ ਆ ਕਿ ਜਿਹੜੇ ਅਦਰ ਸਟੇਟ ਦੇ ਕੈਂਡੀਡੇਟ ਹੋਣਗੇ, ਜਿਵੇਂ ਕਿ ਆਪਣੇ ਪੰਜਾਬ ਵਾਲੇ ਕੈਂਡੀਡੇਟ ਹੋਣਗੇ, ਉਹਨਾਂ ਨੂੰ ਕੋਈ ਰਿਜ਼ਰਵੇਸ਼ਨ ਦਾ ਫਾਇਦਾ ਨਹੀਂ ਮਿਲਣਾ, ਕਿਉਂਕਿ ਤੁਸੀਂ ਸਾਰੇ ਅਦਰ ਸਟੇਟ ਵਾਲੇ ਜਨਰਲ ਕੈਟੇਗਰੀ ਵਿੱਚ ਹੀ ਕੰਸੀਡਰ ਕੀਤੇ ਜਾਓਗੇ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਬਾਕੀ ਸਿਲੈਕਸ਼ਨ ਕ੍ਰਾਈਟੇਰੀਆ ਦੀ ਗੱਲ ਕਰੀਏ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਆ ਕਿ ਇਹਦੇ ਵਿੱਚ ਜਿਹੜਾ ਇੱਕ ਸਿਲੈਕਸ਼ਨ ਦੇ ਲਈ ਇੱਕ ਤੁਹਾਡੇ ਤੋਂ ਟੈਸਟ ਲਿਆ ਜਾਏਗਾ, ਉਹਦੇ ਵਿੱਚ ਤੁਹਾਨੂੰ C D P, Hindi, English, Haryana G K, ਕਾਫੀ ਸਾਰੇ ਹੋਰ ਵੀ ਜਿਹੜੇ ਸੈਕਸ਼ਨ ਹੈਗੇ ਆ ਜੀ, ਉਹ ਤੁਹਾਨੂੰ ਵੇਖਣ ਨੂੰ ਮਿਲਦੇ ਆ। ਸੇਮ ਪੀਡੀਐਫ ਦੇ ਵਿੱਚ ਜਿਹੜਾ syllabus ਹੈਗਾ ਜੀ ਉਹ ਵੀ ਅਵੇਲੇਬਲ ਹੈਗਾ ਆ। ਸੇਮ ਪੀਡੀਐਫ ਮੈਂ ਟੈਲੀਗ੍ਰਾਮ ਚੈਨਲ ਤੇ ਵੀ ਸ਼ੇਅਰ ਕੀਤੀ ਹੋਈ ਹੈ। ਸੋ ਜੇਕਰ ਤੁਸੀਂ ਇਸ ਸੌ ਨੰਬਰ ਵਾਲੀ ਪ੍ਰੀਖਿਆ ਦੇ ਵਿੱਚ ਚੰਗੇ ਨੰਬਰ ਲੈ ਕੇ ਆਉਂਦੇ ਹੋ ਐਂਡ ਤੁਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਪੂਰਾ ਕਰਦੇ ਹੋ, ਐਸਟੈਟ ਤੁਹਾਡਾ ਪਾਸ ਹੈਗਾ ਆ, J B T ਕੀਤੀ ਹੋਈ ਹੈ, then ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਉਸ ਰਿਗਾਰਡਿੰਗ ਆਪਣੇ ਚੈਨਲ ਤੇ ਜਾਣਕਾਰੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.